ਪੇਸ਼ ਹੈ ਅੰਬਰੀਸ਼ ਦੀ ਕਹਾਣੀ ਮੀਂਹ। ਜਦ ਉਹ ਉਹਦੇ ਕਮਰੇ 'ਚ ਪਹੁੰਚਿਆ ਤਾਂ ਉਹਦੀ ਪਿੱਠ ਬੂਹੇ ਵੱਲ ਸੀ ਤੇ ਉਹ ਬਹੁਤ ਕਾਹਲੀ 'ਚ ਕੁਝ ਟਾਈਪ ਕਰਨ 'ਚ ਖੁੱਭੀ ਸੀ। ਟਿਕ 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 ਟ੍ਰਿਕ। ਉਹ ਕੁਝ ਪਲ ਦਰਵਾਜ਼ੇ 'ਤੇ ਠਿਠਕਿਆ ਰਿਹਾ। ਉਹਦੇ ਜੂੜੇ 'ਚੋਂ ਛੋਟੇ-ਛੋਟੇ ਵਾਲ ਉਹਦੀ ਗਰਦਨ ਦੀ ਲੂੰਈ 'ਤੇ ਉੱਤਰ ਆਏ ਸਨ। ਉਹਨੂੰ ਜਾਪਿਆ ਜਿਉਂ ਕਿਸੇ ਮੂਕ ਚਲਚਿੱਤਰ 'ਚ ਸਲੋ ਮੋਸ਼ਨ 'ਚ ਹੌਲੀ-ਹੌਲੀ ਹਿੱਲ ਰਹੇ ਹੋਣ। ਹੈਲੋ, ਉਸ ਉਹਦੇ ਸਾਹਮਣੇ ਆਉਂਦਿਆਂ ਕਿਹਾ। ਓ ਹੈਲੋ। ਉਹਦੀ ਆਵਾਜ਼ 'ਚ ਹਲਕੀ ਜਿਹੀ ਹੈਰਾਨੀ ਸੀ। ਕਦੋਂ ਆਇਆ ਤੂੰ? ਤੇ ਟਾਈਪ ਕਰਦੀ ਰਹੀ। ਬਸ ਕੱਲ੍ਹ ਸ਼ਾਮ ਹੀ। ਉਹਨੂੰ ਆਪਣੀ ਆਵਾਜ਼ ਟਾਈਪਰਾਈਟਰ ਦੀ ਟਿਕ-ਟਿਕ 'ਚ ਗੁਆਚ ਗਈ ਜਾਪੀ। ਜਾਪਿਆ ਕਮਰੇ ਦੀ ਰੋਸ਼ਨੀ ਦਾ ਰੰਗ ਬੇਮਲੂਮ ਬਦਲ ਗਿਆ, ਜਿਉਂ ਸੂਰਜ ਅੱਗੇ ਕਿਸੇ ਨੇ ਦੁਧੀਆ ਸੌਲਾ ਫਿਲਟਰ ਤਾਣ ਦਿੱਤਾ ਹੋਵੇ। ਉਹ ਸ਼ੁਰੂ ਸਰਦੀਆਂ ਦੇ ਦਿਨ ਸਨ ਤੇ ਉਹ ਬਾਹਰੋਂ ਜਦੋਂ ਆਇਆ ਸੀ ਤਾਂ ਧੁੱਪੀ ਧੁੱਪੀ ਲਿਸ਼ਕਵੀਂ ਧੁੱਪ ਚਮਕ ਰਹੀ ਸੀ। ਉਹ ਕਮਰੇ 'ਚ ਇੱਧਰ-ਉੱਧਰ ਵੇਖਣ ਲੱਗਾ। ਛੱਤ ਪਿਛਲਿਆਂ ਮੀਂਹਾਂ ਜਾਂ ਸ਼ਾਇਦ ਕਿਸੇ ਲੀਕ ਕਰਦੀ ਡਰੇਨ ਪਾਈਪ ਕਾਰਨ ਸਲਾਬੀ ਹੋਈ ਪਈ ਸੀ। ਜਗਦੀ ਟਿਊਬ ਲਾਈਟ ਹਲਕੀ ਫਲਿੱਕਰ ਕਰ ਰਹੀ ਸੀ ਤੇ ਧੀਮੀ ਗੁੰਜਾਰਦੀ ਪਈ ਸੀ। ਉਹ ਖੁੱਲ੍ਹੀ ਖਿੜਕੀ 'ਚੋਂ ਦੀ ਬਾਹਰ ਵੇਖਣ ਲੱਗਾ। ਹਰੇ ਤੇ ਪੀਲੇ ਪੁੱਤੇ ਵਿਸ਼ਾਲ ਥੰਮ੍ਹਾਂ ਉਸ ਬਹੁ-ਮੰਜ਼ਲੀ ਦਿਓ-ਕੱਦ ਇਮਾਰਤ ਨੂੰ ਫਰਸ਼ ਤੋਂ ਛੱਤ ਤੱਕ ਸੰਭਾਲਿਆ ਹੋਇਆ ਸੀ। ਬੌਸ ਨੂੰ ਇਹ ਮਟੀਰੀਅਲ ਨਾ ਹੁਣੇ ਚਾਹੀਦਾ, ਤਿੰਨ ਵਜੇ ਕਿਸੇ ਮੀਟਿੰਗ 'ਤੇ ਜਾਣਾ ਉਹਨਾਂ। ਉਸ ਘੜੀ ਵੱਲ ਵੇਖਦਿਆਂ ਕਿਹਾ ਤੇ ਤੇਜ਼-ਤੇਜ਼ ਟਾਈਪ ਕਰਦੀ ਰਹੀ। ਲੜਕੇ ਦੀ ਨਜ਼ਰ ਹਨੇਰੇ 'ਚ ਕੁਝ ਟਟੋਲਦੀ ਸਰਚ ਲਾਈਟ ਜਿਵੇਂ। ਲੜਕੀ ਦੇ ਟਾਈਪ ਕਰਦੇ ਹੱਥਾਂ 'ਤੇ ਸਰਸਰੀ ਪਈ ਤੇ ਫੇਰ ਜਿਉਂ ਤਰਬਕ ਕੇ ਉੱਥੇ ਹੀ ਕੀਲੀ ਗਈ। ਜਾਪਿਆ ਟਾਈਪਰਾਈਟਰ ਦੀ ਕੀਜ਼ 'ਤੇ ਨੱਚਦੀਆਂ ਉਹਨਾਂ ਦਸਾਂ ਉਂਗਲੀਆਂ ਦੀ ਕੁੜੀ ਤੋਂ ਅਲੱਗ ਆਪਣੀ ਵੱਖਰੀ ਹੋਂਦ ਹੈ, ਆਪਣੇ ਆਪ 'ਚ ਸੰਪੂਰਨ ਤੇ ਆਜ਼ਾਦ, ਜਿਉਂ ਕਿਸੇ ਵਿਸ਼ਾਲ ਸਿਨੇਮਾ ਸਕਰੀਨ ਉੱਤੇ ਉਹ ਲੰਮੀਆਂ ਪਤਲੀਆਂ ਉਂਗਲਾਂ ਬੈਲੇ ਕਰ ਰਹੀਆਂ ਹੋਣ ਤੇ ਖਾਲੀ ਹਨੇਰੇ ਹਾਲ 'ਚ ਉਹ ਇਕੱਲਾ ਦਰਸ਼ਕ ਹੋਏ। ਮੈਂ ਹੁਣੇ ਆਈ। ਉਹ ਚੌਂਕਿਆ। ਕਿਤੋਂ ਬਹੁਤ ਦੂਰੋਂ ਉਹਦੀ ਆਵਾਜ਼ ਆਈ। ਉਸ ਟਾਈਪਰਾਈਟਰ 'ਚੋਂ ਕਾਗਜ਼ ਸਮੇਟਦਿਆਂ ਤੇ ਉੱਠ ਖੜ੍ਹੇ ਹੁੰਦਿਆਂ ਕਿਹਾ। ਕੁਝ ਦ੍ਰਿਸ਼, ਪਲ, ਲਫ਼ਜ਼ ਤੇ ਵਾਕ ਜ਼ਿਹਨਾਂ 'ਚ ਪੱਥਰਾਂ 'ਤੇ ਉੱਕਰੇ ਗਏ ਅਮਿੱਟ ਜੀਵ ਅਵਸ਼ੇਸ਼ ਵਾਂਗ ਛਪੇ ਰਹਿ ਜਾਂਦੇ ਨੇ। ਇਹ ਛਿਣ ਵੀ ਉਹਨਾਂ ਕੁਝ ਇੱਕ 'ਚੋਂ ਹੋਣਗੇ, ਲੜਕੇ ਨੂੰ ਪਤਾ ਸੀ।
ਜਿਉਂ ਕਈ ਸਾਲ ਪਹਿਲਾਂ ਬੋਟੈਨੀਕਲ ਗਾਰਡਨਜ਼ ਉਹਦੇ ਨਾਲ ਇਕੱਲਿਆਂ ਪਹਿਲੀ ਮੁਲਾਕਾਤ। ਉਹ ਮਾਰਚ ਦੇ ਸ਼ੁਰੂ ਦੇ ਦਿਨ ਸਨ। ਪਿਛਲੀ ਰਾਤ ਬਾਰਿਸ਼ ਹੋਈ ਤੇ ਉਸ ਸੁਬਾਹ ਤੇਜ਼ ਹਵਾ ਚੱਲ ਰਹੀ ਸੀ, ਜਿਵੇਂ ਉਸ ਸ਼ਹਿਰ 'ਚ ਉਦੋਂ ਅਕਸਰ ਚੱਲਿਆ ਕਰਦੀ ਸੀ। ਬਾਗ ਦਾ ਗੇਟ ਬਿਲਕੁਲ ਸੁੰਨਾ ਸੀ। ਗੇਟ 'ਤੇ ਲੱਗਾ ਬਾਗ ਦੇ ਨਾਂ 'ਤੇ ਹਦਾਇਤਾਂ, ਘਾਹ 'ਤੇ ਨਾ ਤੁਰੋ, ਸਿਰਫ ਪਟੜੀਆਂ 'ਤੇ ਤੁਰੋ, ਫੁੱਲ ਨਾ ਤੋੜੋ, ਬਾਗ 'ਚ ਬੈਠੋ ਨਾ, ਆਦਿ ਆਦਿ ਵਾਲਾ ਬੋਰਡ ਉਦੋਂ ਨਵਾਂ ਸੀ। ਰਾਤ ਦੇ ਝੱਖੜ ਝਾਂਬੇ ਨੇ ਫੁੱਲ ਬੂਟੇ ਸਭ ਵਲੂੰਧਰ ਦਿੱਤੇ ਸਨ। ਘਾਹ 'ਤੇ ਭੂਰੇ, ਪੀਲੇ, ਸੰਤਰੀ ਤੇ ਹਲਕੇ ਜਿਹੇ ਪੱਤਿਆਂ ਤੇ ਕਿਸੇ-ਕਿਸੇ ਦਰੱਖਤ ਥੱਲੇ ਜਾਮਣੀ ਫੁੱਲਾਂ ਦਾ ਛਿੜਕਾਅ ਸੀ। ਤੁਰਦੇ-ਤੁਰਦੇ ਉਹ ਲਿਲੀ ਪੌਂਡ ਕੋਲ ਪੁੱਜ ਗਏ। ਨਿੱਕੇ ਮਸਨੂਈ ਤਲਾਅ ਵਿੱਚ ਦੋ ਕੁ ਫੁੱਟ ਨਿੱਤਰਿਆ ਪਾਣੀ ਖੜ੍ਹਾ ਸੀ। ਪਾਣੀ ਦੀ ਸਤ੍ਹਾ ਕਮਲ ਦੇ ਸੌਲੇ ਹਰੇ ਲਿਸ਼ਕਦੇ ਗੋਲ ਪੱਤਿਆਂ ਨਾਲ ਢੱਕੀ ਤੇ ਵਿੱਚ-ਵਿੱਚ ਸਵੇਰ ਦੀ ਕੋਸੀ ਚਮਕਦੀ ਧੁੱਪ 'ਚ ਸੁਨਹਿਰੀ, ਕਾਸ਼ਨੀ, ਰਾਣੀ ਰੰਗੇ ਤੇ ਚਮਕਦਾਰ ਪੀਲੇ ਤਿੱਖੀਆਂ ਲੰਮੀਆਂ ਪੰਖੜੀਆਂ ਵਾਲੇ ਕਮਲ ਦੇ ਫੁੱਲ ਟਹਿਕ ਰਹੇ ਸਨ। ਬਾਂਸਾਂ ਦੇ ਝੁਰਮਟ ਹੇਠ ਇੱਕ ਇਕਾਂਤ ਕੋਨਾ ਵੇਖ ਉਹ ਬੈਠ ਗਏ ਸਨ। ਲੜਕੀ ਗਾਉਂਦੀ ਬਹੁਤ ਸੋਹਣਾ, ਇਹ ਲੜਕੇ ਨੂੰ ਪਤਾ ਸੀ। ਉਸ ਨੇ ਮੁਹੱਲੇ ਦੇ ਇੱਕ ਫੰਕਸ਼ਨ 'ਚ ਉਹਨੂੰ ਗਾਉਂਦਿਆਂ ਸੁਣਿਆ ਸੀ। ਸਕੂਲ ਦੇ ਫੰਕਸ਼ਨਾਂ 'ਚ ਵੀ ਉਸ ਕਈ ਇਨਾਮ ਜਿੱਤੇ ਸਨ। ਲੜਕੇ ਨੇ ਉਸ ਨੂੰ ਗਾਣਾ ਸੁਣਾਉਣ ਲਈ ਕਿਹਾ ਤਾਂ ਉਹਨੇ ਬਹੁਤੀ ਨਾਂਹ ਨੁੱਕਰ ਨਹੀਂ ਕੀਤੀ ਤੇ ਇੱਕ ਸਾਲ ਪੁਰਾਣੀ ਫਿਲਮ ਦਾ ਲਤਾ ਦਾ ਗਾਇਆ ਗਾਣਾ ਸੁਣਾਇਆ, ਓ ਸੱਜਣਾ ਵਰਖਾ ਬਹਾਰ ਆਈ, ਰਸ ਕੀ ਫੁਹਾਰ ਲਾਈ, ਓ ਸੱਜਣਾ। ਉਹਨੇ ਗਾਣਾ ਖਤਮ ਹੀ ਕੀਤਾ ਸੀ ਕਿ ਬਾਗ ਦਾ ਇੱਕ ਮਾਲੀ ਆ ਗਿਆ ਸੀ। ਕੀ ਉਹ ਵੀ ਕਿਤੇ ਲੁਕ ਕੇ ਉਹਦਾ ਗਾਣਾ ਸੁਣ ਰਿਹਾ ਸੀ? ਯਹਾਂ ਬੈਠੋ ਨਹੀਂ ਜੀ, ਯਹਾਂ ਬੈਠਣਾ ਮਨਾ ਹੈ ਕਿਆ? ਲੜਕਾ ਲੜਕੀ ਦੀ ਆਵਾਜ਼ ਵਿਚਲੇ ਸਵੈ ਭਰੋਸੇ 'ਤੇ ਰਤਾ ਹੈਰਾਨ ਹੋਇਆ ਸੀ। ਤੇ ਹੁਣ ਉਹਦੇ ਕਮਰੇ 'ਚ ਇਕੱਲੇ ਬੈਠਿਆਂ ਉਹਦੇ ਅੰਦਰ ਉਹ ਦੂਰ ਦੁਰਾਡੇ ਲਫ਼ਜ਼ ਗੂੰਜਣ ਲੱਗੇ ਜੋ ਜ਼ੁਬਾਨ ਤਾਲੂ ਤੱਕ ਨਹੀਂ ਆ ਸਕਦੇ ਤੇ ਪਿਛਾਂਹ ਹੀ ਕਿਤੇ ਹਲਕੀ ਗੁਦਗੁਦੀ ਕਰਦੇ ਰਹਿੰਦੇ ਨੇ। ਓ ਸੱਜਣਾ ਵਰਖਾ ਬਹਾਰ ਆਈ, ਰਸ ਕੀ ਫੁਹਾਰ ਲਾਈ, ਓ ਸੱਜਣਾ ਯਹਾਂ ਬੈਠੋ ਨਹੀਂ ਜੀ, ਓ ਸੱਜਣਾ ਯਹਾਂ ਬੈਠਣਾ ਮਨਾ ਹੈ ਕਿਆ? ਲਫ਼ਜ਼ ਕਿਵੇਂ ਪਲਾਂ, ਪਰਿਸਥਿਤੀਆਂ, ਮਨੁੱਖਾਂ ਨਾਲ ਜੁੜ ਕਾਇਆ ਪਲਟ ਲੈਂਦੇ ਨੇ।
ਜਿਵੇਂ ਤਰੰਗਤ ਹੋ ਗਏ ਹੋਣ, ਨਬਜ਼ ਵਾਂਗ ਧੜਕ ਰਹੇ ਹੋਣ। ਲੜਕੇ ਨੂੰ ਹਮੇਸ਼ਾ ਲੱਗਦਾ ਕਿ ਬਾਗ ਦੇ ਉਸ ਇਕਾਂਤ ਕੋਨੇ ਤੋਂ ਬਾਅਦ ਰਸ, ਫੁਹਾਰ ਤੇ ਸੱਜਣਾ ਵਰਗੇ ਰਵਾਇਤੀ ਲਫ਼ਜ਼ ਉਹਦੇ ਵਾਸਤੇ ਸਦਾ ਲਈ ਹੋਰ ਹੋ ਗਏ ਨੇ। ਰਸ ਜਿਉਂ ਮੀਂਹਾਂ 'ਚ ਅੰਬ ਤੇ ਜਾਮਨੂੰ ਰਸਦੇ ਨੇ, ਫੁਹਾਰ ਵਾਯੂਮੰਡਲ ਮੀਂਹ ਦੀਆਂ ਮਹੀਨ ਤੇ ਪਾਰਦਰਸ਼ੀ ਲਹਿਰਾਉਂਦੀਆਂ ਧਾਰਾਂ ਨਾਲ ਭਰ ਜਾਂਦਾ ਹੈ। ਸੱਜਣਾ ਜਿਵੇਂ ਬਹੁਤ ਹੀ ਪਿਆਰੇ ਸੁਪਨੇ ਦੇ ਬਾਅਦ ਸੁਆਦ ਵਾਂਗ ਜ਼ਿਹਨ 'ਤੇ ਕੁਝ ਛਾ ਜਾਂਦਾ ਹੈ। ਕੁਝ ਪਲਾਂ ਵਾਸਤੇ ਉਹ ਪਰੂੰ ਪਰਾਰ ਦੀ ਸਾਫ਼ ਸ਼ਫਾਫ ਉਸ ਸਵੇਰ ਨੂੰ ਪਰਤ ਗਿਆ ਸੀ ਜੋ ਇੱਕ ਅਦਿਸਵੀਂ ਸੋਂਧੀ ਲੂੰਈ 'ਚ ਲਿਪਟੀ ਹੋਈ ਸੀ, ਸਮੇਂ ਦਾ ਅਲੱਗ-ਥਲੱਗ ਦੂਰ ਦਰਾਜ਼ ਇੱਕ ਨਿੱਕਾ ਟਾਪੂ। ਪਰ ਉਹ ਬਹੁਤ ਹੀ ਪਹਿਲਾਂ ਦੀ ਗੱਲ ਸੀ। ਉਦੋਂ ਅਜੇ ਉਹ ਸਕੂਲ 'ਚ ਪੜ੍ਹਦੇ ਤੇ ਇੱਕ ਦੂਸਰੇ ਨੂੰ ਦਸਾਂ ਦਸਾਂ ਸਫ਼ਿਆਂ ਦੀਆਂ ਚਿੱਠੀਆਂ ਲਿਖਿਆ ਕਰਦੇ ਸਨ। So, how is everything? ਉਹ ਕਮਰੇ 'ਚ ਪਰਤ ਆਈ ਸੀ ਤੇ ਕੁਰਸੀ ਉੱਤੇ ਬੈਠਣ ਤੋਂ ਪਹਿਲਾਂ ਅਲਮਾਰੀ 'ਚੋਂ ਕੁਝ ਕਾਗਜ਼ ਪੱਤਰ ਢੂੰਡਣ ਲੱਗੀ ਸੀ। ਤੂੰ ਮੇਰੀਆਂ ਚਿੱਠੀਆਂ ਦੇ ਜਵਾਬ ਦੇਣੇ ਕਿਉਂ ਬੰਦ ਕਰ ਦਿੱਤੇ ਨੇ? ਲੜਕੇ ਨੂੰ ਆਪਣੀ ਆਵਾਜ਼ ਬਹੁਤ ਸੱਖਣੀ ਤੇ ਓਪਰੀ ਜਾਪੀ, ਜਿਉਂ ਮੂੰਹੋਂ ਨਿਕਲਣ ਤੋਂ ਪਹਿਲਾਂ ਹੀ ਉਸ ਨੂੰ ਉਹਨਾਂ ਦੀ ਵਿਅਰਥਤਾ ਦਾ ਅਹਿਸਾਸ ਹੋਵੇ। ਉਹ ਇੱਕ ਅਰਸੇ ਤੋਂ ਇਹ ਨਿਰਰਥਕਤਾ ਢੋਂਦਾ ਆ ਰਿਹਾ ਸੀ। ਚਿੱਠੀਆਂ ਦੇ ਜਵਾਬ ਦੇਣੇ ਤਾਂ ਉਹਨੇ ਬਹੁਤ ਪਹਿਲਾਂ ਬੰਦ ਕਰ ਦਿੱਤੇ ਸਨ। ਕੀ ਜਵਾਬ ਦਿਆਂ? ਤੇ ਪਹਿਲਾਂ ਕਿਉਂ ਲਿਖਦੀ ਹੁੰਦੀ ਸੈਂ? ਪਹਿਲਾਂ ਹੋਰ ਗੱਲ ਸੀ। ਤੇ ਫੇਰ ਉਹ ਜਿਹੜਾ ਪਹਿਲਾਂ ਦਾ ਇੰਨਾ ਸਾਰਾ ਲਿਟਰੇਚਰ ਹੈ ਮੇਰੇ ਕੋਲ, ਤੇਰੇ ਮੰਮੀ ਡੈਡੀ ਨੂੰ ਪੋਸਟ ਕਰ ਦਿਆਂ? ਲੜਕੇ ਨੂੰ ਜਾਪਿਆ ਉਹਦੇ ਚਿਹਰੇ 'ਚੋਂ ਸੇਕ ਨਿਕਲ ਰਿਹਾ ਹੈ ਤੇ ਸਾਰਾ ਜਿਸਮ ਕੰਬ ਰਿਹਾ ਹੈ। ਉਹਨੇ ਉਹਦੇ ਨਾਲ ਤਲਖ ਹੋਣ ਬਾਰੇ ਬਿਲਕੁਲ ਨਹੀਂ ਸੋਚਿਆ ਸੀ। ਦੇਖ ਮਿਸਟਰ, ਉਹਨੇ ਲੜਕੇ ਨੂੰ ਉਹਦੇ ਪੂਰੇ ਨਾਂ ਨਾਲ ਸੰਬੋਧਨ ਕਰਦਿਆਂ ਤੇ ਮਿਸਟਰ ਤੇ ਖਾਸ ਜ਼ੋਰ ਦਿੰਦਿਆਂ ਕਿਹਾ, ਪਹਿਲਾਂ ਵੀ ਤੂੰ ਇੱਕ ਚਿੱਠੀ 'ਚ ਇਸ ਤਰ੍ਹਾਂ ਦੀ ਧਮਕੀ ਦਿੱਤੀ ਸੀ। ਮੈਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਨਾ ਕਰੀਂ, ਮੈਂ ਡਰਦੀ ਨਹੀਂ। ਉਹ ਇੱਕਦਮ ਗੁੱਸੇ 'ਚ ਆ ਗਈ। ਫੇਰ ਕੀ ਕਰਾਂ ਮੈਂ, ਤੂੰ ਹੀ ਦੱਸ, ਲੜਕੇ ਨੇ ਆਵਾਜ਼ 'ਚ ਅਥਾਹ ਬੇਵਸੀ ਭਰ ਕਿਹਾ ਸੀ। ਉਸ ਦੀਆਂ ਅੱਖਾਂ ਡੱਬ ਡਬਾ ਗਈਆਂ ਸਨ, ਪਰ ਉਸੇ ਪਲ ਉਸ ਨੂੰ ਜਾਪਿਆ ਉਹ ਬੇਮਤਲਬ ਹੀ ਉਸ ਕਾਲੇ ਬੋਲੇ ਖੂਹ 'ਚ ਵਾਜ਼ਾਂ ਮਾਰ ਰਿਹਾ ਹੈ। ਉੱਥੋਂ ਕੁਝ ਨਹੀਂ ਪਰਤਣਾ, ਭਾਵੇਂ ਉਹ ਅਗਲੇ ਜਨਮ, ਸੌਵੇਂ ਹਜ਼ਾਰਵੇਂ ਜਨਮ ਤੀਕ ਵੀ ਇੰਜ ਹੀ ਆਵਾਜ਼ਾਂ ਦਿੰਦਾ ਰਹੇ। ਲੜਕੀ ਵਾਸਤੇ ਤਾਂ ਉਹ ਸਭ ਸਿਰਫ ਬਚਪਨ ਸੀ ਜੋ ਕਦੋਂ ਦਾ ਬੀਤ ਚੁੱਕਿਆ, ਮ੍ਰਿਤ ਸੀ, ਅਰਸੇ ਤੋਂ ਮਰ ਚੁੱਕੇ ਕਛੂਏ ਦਾ ਖਾਲੀ ਖੜਖੜ ਖੋਖਲ। ਸੁਣ, ਲੜਕੀ ਨੇ ਲੜਕੇ ਨੂੰ ਚਿੱਠੀਆਂ ਵਾਲੇ ਉਹਦੇ ਛੋਟੇ ਨਾਂ ਨਾਲ ਬੁਲਾ ਕੇ ਕਿਹਾ, ਮੈਨੂੰ ਚੰਗਾ ਲੱਗਦਾ ਏਂ ਤੂੰ, ਮੈਂ ਇੱਜ਼ਤ ਕਰਦੀ ਹਾਂ ਤੇਰੀ, ਪਰ ਇਸ ਤੋਂ ਵੱਧ ਮੈਂ ਕਦੇ ਨਹੀਂ ਸੋਚਿਆ ਸੀ। ਤੂੰ ਕਿਉਂ ਬਾਰ-ਬਾਰ ਉਹੀ ਗੱਲ ਕਰਦਾ ਏਂ? ਨਾਲੇ ਮੇਰੇ ਘਰਦਿਆਂ ਕਦੇ ਨਹੀਂ ਮੰਨਣਾ। ਪਾਪਾ ਤਾਂ ਫੇਰ ਵੀ ਠੀਕ ਨੇ, ਪਰ ਮੰਮੀ ਤਾਂ ਤੈਨੂੰ ਪਤਾ ਕਿੰਨੇ ਸਖਤ ਨੇ, ਉਹ ਕਦੇ ਵੀ ਨਹੀਂ ਮੰਨਣਗੇ। ਪਹਿਲਾਂ ਵੀ ਲੜਕੀ ਬੜੀ ਘੱਟ ਵਾਰ ਉਹਨੂੰ ਉਹਦੇ ਛੋਟੇ ਨਾਂ ਨਾਲ ਬੁਲਾਉਂਦੀ ਹੁੰਦੀ ਸੀ। ਹੁਣ ਬੁਲਾਇਆ ਤਾਂ ਉਹਨੂੰ ਜਾਪਿਆ ਕਿ ਕੁਝ ਚਿਰ ਪਹਿਲਾਂ ਵਾਲੀ ਅਲੰਗ ਦੂਰੀ ਅਚਾਨਕ ਖਤਮ ਹੋ ਗਈ, ਕਿ ਉਹ ਬਹੁਤ ਨੇੜੇ ਆ ਗਈ ਏ ਉਹਦੇ, ਉਹਨੂੰ ਛੋਹਿਆ ਜਾ ਸਕਦਾ ਏ। ਉਹਦੀ ਆਵਾਜ਼ ਵਿੱਚ ਇੰਨੇ ਵਰ੍ਹਿਆਂ ਦੇ ਹੌਲੀ-ਹੌਲੀ ਪਰ ਲਗਾਤਾਰ ਵਧਦੇ ਫਾਸਲੇ ਨੂੰ ਪਾਰ ਕਰ ਉਹੀ ਪਹਿਲਾਂ ਪਹਿਲ ਵਾਲੀ ਕੋਮਲਤਾ ਤੇ ਨਜ਼ਦੀਕੀ ਭਰ ਆਈ ਸੀ। ਪਰ ਉਹ ਜਿਹੜੀਆਂ ਇੰਨੀਆਂ ਸਾਰੀਆਂ ਚਿੱਠੀਆਂ ਤੇ ਮੁਲਾਕਾਤਾਂ ਸੀ, ਉਹ ਕੀ ਸਨ? ਲੜਕੇ ਦੀ ਆਵਾਜ਼ ਵਿਚਲੀ ਬੇਵਸੀ ਛਲਕ-ਛਲਕ ਪੈਂਦੀ ਸੀ। ਉਹ ਬਚਪਨ ਸੀ। ਹੁਣ ਵੱਡੇ ਹੋ ਗਏ ਹਾਂ ਅਸੀਂ, ਆਪਣੇ ਬਾਰੇ ਸੋਚ ਸਕਦੇ ਹਾਂ। ਉਸ ਦੀ ਆਵਾਜ਼ 'ਚ ਅੰਤਮਤਾ ਸੀ। ਹਾਂ, ਹੁਣ ਵਾਕਈ ਵੱਡੇ ਹੋ ਗਏ ਹਾਂ ਅਸੀਂ, ਲੜਕੇ ਨੇ ਸੋਚਿਆ। ਪਰ ਕਿਵੇਂ ਦੱਸਾਂ ਉਹਨੂੰ ਕਿ ਮੇਰੇ ਜ਼ਿਹਨ 'ਚ ਉਹ ਬਚਪਨ ਮੀਂਹਾਂ ਤੇ ਪਾਣੀਆਂ ਨਾਲ ਕਰੋੜਾਂ ਵਰ੍ਹਿਆਂ ਤੱਕ ਪਹਾੜਾਂ 'ਚ ਖੁਰਦੀਆਂ ਤੇ ਡੂੰਘੀਆਂ ਹੁੰਦੀਆਂ ਰਹੀਆਂ ਖਾਈਆਂ ਵਾਂਗ ਖੁਣਿਆ ਏ, ਕਿ ਉਹ ਬਚਪਨ ਮੈਨੂੰ ਤਾਂ ਉਵੇਂ ਹੀ ਜਿਉਂਦਾ ਜਾਗਦਾ ਜਾਪਦਾ ਜਿਉਂ ਲੱਖਾਂ ਸਾਲ ਪਹਿਲਾਂ ਦੀ ਕੋਈ ਰੰਗ ਬਰੰਗੀ ਨਾਜ਼ੁਕ ਪੰਖ ਤਿਤਲੀ ਐਂਬਰ 'ਚ ਪ੍ਰੀਜ਼ਰਵ ਕੀਤੀ ਰਹਿ ਗਈ ਹੋਵੇ। ਕਿਵੇਂ ਦੱਸੇ ਉਹਨੂੰ ਕਿ ਉਹ ਤਾਂ ਉਹਨੂੰ ਉਦੋਂ ਤੋਂ ਤਾਂਘਦਾ ਆ ਰਿਹਾ ਜਦੋਂ ਉਹਨੂੰ ਆਪਣੇ ਜਿਸਮ ਨਾਲ ਵੀ ਪੂਰੀ ਪਛਾਣ ਨਹੀਂ ਸੀ ਤੇ ਕੁੜੀਆਂ ਕਿਸੇ ਅਜਬ ਦੇਸ਼ ਦੀਆਂ ਅਪੁੱਜ ਤੇ ਅਲੱਭ ਹਸਤੀਆਂ ਹੁੰਦੀਆਂ ਸਨ, ਕਿ ਕੁਝ ਵੀ ਹੋ ਜਾਏ ਉਹ ਉਹਨੂੰ ਹਮੇਸ਼ਾ ਉਂਝ ਹੀ ਤਾਂਘਦਾ ਰਹੇਗਾ, ਲੰਮੇ ਅਮੁੱਕ ਸੁਪਨੇ ਦੀ ਅਬੁੱਝ ਤ੍ਰੇਹ ਜਿਵੇਂ। ਵਾਰਤਾਲਾਪ ਬੰਦ ਸੀ ਤੇ ਕਮਰੇ 'ਚ ਫੇਰ ਸਿਆਹ ਭਾਰੀ ਚੁੱਪ ਸਾਹ ਲੈਣ ਲੱਗੀ ਸੀ। ਕੁਝ ਚਿਰ ਇੰਜ ਹੀ ਚੁੱਪਚਾਪ ਬੈਠੇ ਰਹਿਣ ਮਗਰੋਂ ਲੜਕੀ ਨੇ ਉਹਦੀਆਂ ਅੱਖਾਂ 'ਚ ਡੂੰਘਾ ਤੱਕਦਿਆਂ ਮੁਸਕਰਾਉਂਦਿਆਂ ਕਿਹਾ, ਫੇਰ? ਜਿਉਂ ਕਹਿ ਰਹੀ ਹੋਵੇ, ਕੁਝ ਵੀ ਤਾਂ ਨਹੀਂ ਬਚਿਆ ਫਿਰ ਬਾਕੀ। ਕੁਝ ਵੀ ਤਾਂ ਬਚਿਆ ਨਹੀਂ ਸੀ ਬਾਕੀ। ਮੁਲਾਕਾਤ ਖਤਮ ਹੋ ਜਾਣੀ ਚਾਹੀਦੀ ਹੈ। ਜਵਾਬ ਵਿੱਚ ਉਹ ਕਮਜ਼ੋਰ ਜਿਹਾ ਮੁਸਕਰਾਇਆ। ਸਿਰਫ ਤੇ ਨਾ ਚਾਹੁੰਦਿਆਂ ਵੀ ਉਸ ਤੋਂ ਇੱਕ ਡੂੰਘਾ ਸਾਹ ਭਰਿਆ ਗਿਆ। ਉਹ ਦੇਰ ਤੱਕ ਨੀਵੀਂ ਪਾਈ ਬੈਠਾ ਰਿਹਾ ਤੇ ਲਗਾਤਾਰ ਆਪਣੀਆਂ ਮੁੱਠੀਆਂ ਬੰਦ ਕਰਦਾ ਖੋਲ੍ਹਦਾ ਰਿਹਾ। ਉਸ ਨੂੰ ਜਾਪਿਆ ਉਹ ਜੀਵਨ ਵਿੱਚ ਪਹਿਲੀ ਵਾਰ ਆਪਣੀਆਂ ਤਲੀਆਂ ਗਹੁ ਨਾਲ ਤੱਕ ਰਿਹਾ ਸੀ।
ਜਿਸ ਕੁਰਸੀ 'ਚ ਉਹ ਬੈਠਾ ਸੀ, ਉਹ ਵਾਰ-ਵਾਰ ਉਸ ਦੀਆਂ ਕਾਲੀਆਂ ਰੈਕਸੀਨ ਵਾਲੀਆਂ ਬਾਹੀਆਂ ਘੁੱਟਦਾ ਛੱਡਦਾ। ਜਦੋਂ ਉਹ ਕੁਝ ਚਿਰ ਬਾਹੀਆਂ ਨੂੰ ਹੱਥਾਂ ਵਿੱਚ ਘੁੱਟੀ ਰੱਖ ਛੱਡਦਾ ਤਾਂ ਰੈਕਸਿਨ ਦੀ ਲਿਸ਼ਕਵੀਂ ਕਾਲੀ ਸਤ੍ਹਾ 'ਤੇ ਪਸੀਨੇ ਦੇ ਨਿਸ਼ਾਨ ਅਜੀਬੋ-ਗਰੀਬ ਨਕਸ਼ਿਆਂ ਜਿਹੇ ਛਪ ਜਾਂਦੇ ਤੇ ਵੇਂਹਦਿਆਂ-ਵੇਂਹਦਿਆਂ ਕੰਡਿਆਂ ਤੋਂ ਸੁੰਗੜਨ ਲੱਗਦੇ ਤੇ ਇੱਕ ਬਿੰਦੂ 'ਤੇ ਸਿਮਟ ਅੱਖ ਪਲਕੋਰ 'ਚ ਅਲੋਪ ਹੋ ਜਾਂਦੇ। ਪਲੀਜ਼, ਨੋ ਹਾਰਡ ਫੀਲਿੰਗਜ਼ ਨਾ, ਲੜਕੀ ਨੇ ਫੇਰ ਉਸ ਨੂੰ ਉਹਦੇ ਛੋਟੇ ਨਾਂ ਨਾਲ ਪੁਕਾਰਿਆ। ਉਹਦੀ ਆਵਾਜ਼ 'ਚ ਮੋਹ ਤੇ ਤਰਲਤਾ ਸੀ। ਨਹੀਂ, ਹਾਰਡ ਫੀਲਿੰਗਜ਼ ਤਾਂ ਕੋਈ ਨਹੀਂ, ਪਰ ਮੇਰਾ ਰੋਣ ਨੂੰ ਜੀ ਕਰਦਾ ਹੈ। ਉਹ ਨਹੀਂ ਨਹੀਂ, ਇੰਜ ਨਹੀਂ ਪਲੀਜ਼। ਹੈਂ, ਦੁੱਖ ਤਾਂ ਤਾਂ ਜ਼ਿਆਦਾ ਹੁੰਦਾ ਜੇ ਕਦੇ ਕੋਈ ਆਸ ਹੁੰਦੀ, ਗੱਲ ਸੌਰਟ ਆਫ ਡਿਵੈਲਪ ਹੋਈ ਹੁੰਦੀ। ਲੜਕੇ ਨੂੰ ਅਚਾਨਕ ਕੁਝ ਦਿਨ ਪਹਿਲਾਂ ਆਇਆ ਸੁਪਨਾ ਯਾਦ ਹੋ ਆਇਆ। ਉਹ ਨਾਲ-ਨਾਲ ਤੁਰੇ ਜਾ ਰਹੇ ਨੇ। ਦੋ ਬੱਚੇ ਲੜਕੀ ਦੇ ਨਾਲ ਨੇ, ਵੱਡਾ ਪੰਜ ਕੁ ਸਾਲ ਦਾ ਤੇ ਛੋਟਾ ਗੋਦੀ 'ਚ। ਉਹ ਸਰਸਰੀ ਉਹਨੂੰ ਆਪਣੇ ਪਤੀ ਬਾਰੇ ਦੱਸਦੀ ਏ। ਲੜਕਾ ਉਹਨੂੰ ਪਤਾ ਨਹੀਂ ਕਿੰਨਵੀਂ ਵਾਰ ਫਿਰ ਉਹਨੂੰ ਛੱਡ ਚਲੇ ਜਾਣ ਦੀ ਸ਼ਿਕਾਇਤ ਕਰਦਾ ਏ। ਉਹਨੂੰ ਜਾਪਦਾ ਲਫ਼ਜ਼ ਉਹਦੇ ਮੂੰਹੋਂ ਨਹੀਂ, ਕਿਤੇ ਗਹਿਰਿਓਂ ਅੰਦਰੋਂ ਨਿਕਲ ਰਹੇ ਨੇ। ਉਹ ਉਲਾਂਭਾ ਦਿੰਦਾ ਕਿ ਉਹ ਪਿਛਲੀ ਵਾਰ ਉਹਨੂੰ ਕਿੰਨਾ ਚਿਰ ਪਹਿਲਾਂ ਮਿਲੀ ਸੀ, ਕਿ ਜਿੰਨੀ ਵਾਰ ਵੀ ਉਹ ਉਹਦੇ ਘਰ ਸਾਹਮਣਿਓਂ ਗੁਜ਼ਰਿਆ, ਘਰ ਦੇ ਦਰਵਾਜ਼ੇ ਹਮੇਸ਼ਾ ਬੰਦ ਹੁੰਦੇ ਤੇ ਉਹਦਾ ਕਮਰਾ ਹਨੇਰਾ ਹੁੰਦਾ। ਉਹਨੂੰ ਲੱਗਦਾ ਕਿ ਉਹ ਦੇਸ਼ ਛੱਡ ਹੀ ਕਿਤੇ ਬਾਹਰ ਚਲੀ ਗਈ ਏ। ਨਹੀਂ, ਸੁਪਨੇ 'ਚ ਹੀ ਲੜਕੀ ਨੇ ਜਵਾਬ ਦਿੱਤਾ, ਮੈਂ ਤਾਂ ਇਹ ਸਾਰੇ ਸਾਲ ਇੱਥੇ ਇਸੇ ਘਰ ਉਸੇ ਕਮਰੇ 'ਚ ਸਾਂ, ਪਰ ਮੈਂ ਆਪਣੀ ਮਾਂ ਨੂੰ ਸਜ਼ਾ ਦੇਣ ਵਾਸਤੇ ਘਰੋਂ ਕਦੇ ਨਿਕਲੀ ਹੀ ਨਹੀਂ ਤੇ ਨਾ ਆਪਣੇ ਕਮਰੇ ਦੀ ਬੱਤੀ ਜਗਾਉਂਦੀ ਹਾਂ। ਪੰਜ ਵੱਜ ਚੁੱਕੇ ਸਨ ਤੇ ਉਹ ਬਾਹਰ ਆ ਗਏ। ਉਹ ਉਹਦੇ ਨਾਲ ਤੁਰ ਰਿਹਾ ਸੀ। ਉਹਦੇ ਜ਼ਰਾ ਛੋਟੇ ਕਦਮਾਂ ਨਾਲ ਆਪਣੇ ਲੰਮੇ ਕਦਮ ਮੇਲਦਾ। ਉਹ ਫੇਰ ਉਹਦੀ ਗਰਦਨ ਵੇਖ ਰਿਹਾ ਸੀ। ਜੂੜਾ ਗਰਦਨ ਉੱਤੇ ਢਿਲਕ ਆਇਆ ਤੇ ਸਵੈਟਰ ਦਾ ਟ੍ਰੇਡ ਮਾਰਕ ਵਾਲਾ ਨਿੱਕਾ ਫੀਤਾ ਸਵੈਟਰ ਉੱਪਰੋਂ ਦੀ ਬਾਹਰ ਝਾਕਦਾ ਸੀ। ਉਹ ਵਾਕਈ ਵੱਡੀ ਹੋ ਗਈ ਸੀ। ਕੀ ਉਹ ਪਹਿਲਾਂ ਵੀ ਇੰਨੀ ਹੀ ਲੰਮੀ ਹੁੰਦੀ ਸੀ ਤੇ ਚਾਲ 'ਚ ਇਹੋ ਲੁਭਾਉਣੀ ਲੈ ਸੀ? ਉਸ ਦਾ ਜਿਸਮ ਭਰ ਗਿਆ ਸੀ। ਉਹ ਰਤਾ ਹੈਰਾਨ ਹੋਇਆ ਕਿ ਕਿੰਨਾ ਭਰ ਗਿਆ। ਸਾਫ਼ ਸੁਥਰੀਆਂ ਜ਼ਿਆਦਤਮਕ ਰੇਖਾਵਾਂ, ਗੋਲਾਕਾਰ ਤੇ ਇਲਿਪਸਿਸ 'ਚ ਢਲਿਆ ਸੁੱਖ ਦਾ ਅਣਮਾਪਿਆ, ਅਣਗਾਹਿਆ ਮਹਾਂਸਾਗਰ। ਉਹੋ ਜਿਹਾ ਅਕੱਥ ਅਕਹਿ ਸੁੱਖ ਜਿਸ ਨਾਲ ਉਹ ਕਦੇ-ਕਦੇ ਸੁਫ਼ਨਿਆਂ 'ਚ ਸਰਸਾਰ ਹੁੰਦਾ ਏ। ਕੱਚੀਆਂ ਬਾਸਮਤੀ ਦੀਆਂ ਦੂਧੀਆਂ ਖੁਸ਼ਬੂਆਂ ਨਾਲ ਸੁਗੰਧਿਤ ਹਰੀਆਂ ਨੀਲੀਆਂ ਢਾਬਾਂ 'ਚ ਬਿਨ ਕੋਸ਼ਿਸ਼ ਬੇਭਾਰ ਤਰਨ ਦਾ ਸੁੱਖ। ਜਾਪਿਆ ਤੁਰਦੀ ਦੇ ਉਹਦੇ ਨਿਤੰਬਾਂ ਦੀ ਲੈਅ ਉਹਦੇ ਆਪਣੇ ਅੰਦਰਲੀ ਕਿਸੇ ਆਦਮ ਗੂੰਜ ਦੀ ਹੀ ਅਨੁਗੂੰਜ ਹੈ ਇਹ ਸਮਾਂਹੀਣ ਅਵਿਨਾਸ਼ ਰਿਦਮ। ਇਹ ਰੰਗ ਸੂਟ ਕਰਦਾ ਏ ਤੈਨੂੰ। ਅੱਛਾ। ਉਸ ਦੀ ਬੱਸ ਵਾਲੀ ਥਾਂ ਪੁੱਜੇ ਤਾਂ ਕਾਲਾ ਧੂੰਆਂ ਛੱਡਦੀਆਂ ਬੱਸਾਂ ਖੜ੍ਹੀਆਂ ਜਾਂ ਆ ਜਾ ਰਹੀਆਂ ਸਨ। ਉਹ ਸਤੰਬਰ ਦੇ ਆਖਰੀ ਦਿਨ ਸਨ ਤੇ ਸ਼ਾਮ ਦਾ ਸੂਰਜ ਸੁਖਾਵਾਂ ਕੋਸਾ ਸੀ। ਇੱਥੇ ਬੱਸਾਂ ਲੇਟ ਨਹੀਂ ਹੁੰਦੀਆਂ ਕਦੇ? ਲੜਕੇ ਨੇ ਪੁੱਛਿਆ। ਨਹੀਂ, ਇੱਥੇ ਨਹੀਂ, ਲੜਕੀ ਨੇ ਹੱਸਦਿਆਂ ਜਵਾਬ ਦਿੱਤਾ। ਪਰ ਅਜੇ ਤਾਂ ਕਿੰਨੀਆਂ ਹੀ ਗੱਲਾਂ ਸੀ ਜੋ ਮੈਂ ਤੇਰੇ ਨਾਲ ਕਰਨਾ ਚਾਹੁੰਦਾ ਸੀ, ਜੋ ਮੈਂ ਇੰਨੇ ਸਾਲਾਂ ਤੋਂ ਸੋਚਦਾ ਸੰਭਾਲਦਾ ਆਇਆ ਹਾਂ। ਪਰ ਹੁਣ ਹੁਣ ਤਾਂ ਕੋਈ ਵਕਤ ਹੀ ਨਹੀਂ ਏ। ਕਿਹੋ ਜਿਹੀਆਂ ਗੱਲਾਂ? ਤੂੰ ਹੁਣੇ ਇੱਥੇ ਹੀ ਦੱਸ ਸਕਦਾ ਮੈਨੂੰ? ਲੜਕੀ ਦੀ ਆਵਾਜ਼ 'ਚ ਉਤਸੁਕਤਾ ਸੀ। ਬਹੁਤ ਸਾਰੀਆਂ ਗੱਲਾਂ ਜੋ ਇੱਥੇ ਨਹੀਂ, ਐਵੇਂ ਨਹੀਂ ਹੋ ਸਕਦੀਆਂ। ਕੋਈ ਖਾਸ ਨਹੀਂ, ਪਰ ਫੇਰ ਵੀ। ਮਸਲਨ ਉਹਨੂੰ ਦੱਸਣਾ ਚਾਹੁੰਦਾ ਸੀ ਕਿ ਕਿਵੇਂ ਪਹਿਲਾਂ ਪਹਿਲ ਜਦੋਂ ਉਹਨਾਂ ਵਿਚਕਾਰ ਚਿੱਠੀਆਂ ਦਾ ਸਿਲਸਿਲਾ ਘਟਣ ਹੀ ਲੱਗਾ ਸੀ ਤਾਂ ਉਹਨੂੰ ਜਾਪਿਆ ਕਰਦਾ ਸੀ ਕਿ ਜੋ ਬੀਤ ਗਿਆ ਉਹ ਤਾਂ ਸਿਰਫ ਰਿਹਰਸਲ ਸੀ, ਕਿ ਅਸਲੀ ਤਾਂ ਅਜੇ ਆਏਗਾ, ਹੋਏਗਾ ਤੇ ਉਹ ਕੁਝ ਹੋਰ ਤਰ੍ਹਾਂ ਦਾ ਹੋਏਗਾ, ਠੋਸ, ਠੀਕ ਤੇ ਹੋਰ ਖੂਬਸੂਰਤ। ਉਹ ਹਰ ਲਮਹੇ ਨੂੰ ਉਹਦੇ ਗੁਜ਼ਰ ਜਾਣ ਤੋਂ ਪਹਿਲਾਂ ਸਹਿਲਾਉਣਗੇ, ਬੀਅਰ ਦੀਆਂ ਚੁਸਕੀਆਂ ਵਾਂਗ ਦੇਰ ਤੱਕ ਮੂੰਹ ਤਾਲੂ 'ਚ ਗੋਲ-ਗੋਲ ਘੁਮਾਉਣਗੇ। ਉਹ ਸਮੇਂ ਨੂੰ ਆਪਣੀ ਖਰੀਦੀ ਕਿਤਾਬ ਵਾਂਗ ਆਰਾਮ ਨਾਲ ਪੜ੍ਹਨਗੇ, ਪੰਨਾ ਨਿਸ਼ਾਨਾਂ ਤੇ ਬਹਿ ਸੁਸਤਾਇਆ ਕਰਨਗੇ। ਉਹ ਉਹਨੂੰ ਦੱਸਣਾ ਚਾਹੁੰਦਾ ਸੀ ਕਿ ਉਹਨੂੰ ਅਜੇ ਵੀ ਕਦੇ-ਕਦੇ ਇਹ ਬੇਬੁਨਿਆਦ ਫੀਲਿੰਗ ਹੁੰਦੀ ਕਿ ਉਹਨਾਂ ਦੇ ਬਚਪਨ ਦੇ ਘਰਾਂ ਵਿਚਕਾਰ ਜਿਹੜੇ ਰੁੱਖਾਂ ਤੇ ਬੂਟਿਆਂ ਨੇ ਵਧ ਕੇ ਨਜ਼ਰ ਦੇ ਰਾਹ ਰੋਕ ਲਏ, ਉਹ ਮੁੜ ਛੋਟੇ ਹੋ ਜਾਣਗੇ ਤੇ ਉਹ ਆਪਣੇ ਪੁਰਾਣੇ ਘਰਾਂ ਦੀਆਂ ਰੌਂਸਾਂ ਉੱਤੇ ਬਹਿ ਇੱਕ ਦੂਜੇ ਨੂੰ ਵੇਖ ਸਕਿਆ ਕਰਨਗੇ।
ਜਿਵੇਂ ਨਾ ਮੈਨੂੰ ਤੇਰੀ ਖੱਬੀ ਆਈਬ੍ਰੋ ਤੇ ਨਿੱਕੇ ਜਿਹੇ ਤਿਲ ਬਾਰੇ ਪਤਾ ਹੀ ਨਹੀਂ ਸੀ, ਉਹ ਉਸ ਸਮੇਂ ਕਹਿ ਇਹੀ ਸਕਿਆ। "ਓਹ," ਲੜਕੀ ਨੇ ਹੱਸਦਿਆਂ ਕਿਹਾ, "ਇਹ ਤਾਂ ਸ਼ੁਰੂ ਤੋਂ ਹੀ ਇੱਥੇ ਸੀ। ਪਹਿਲਾਂ ਇਹ ਸਿਰਫ਼ ਦਿਸਦਾ ਨਹੀਂ ਸੀ ਹੁੰਦਾ।" ਉਹਦੀ ਬੱਸ ਆ ਗਈ ਤੇ ਉਹ ਹੌਲੀ ਜਿਹੀ ਹੱਥ ਹਿਲਾ ਬੱਸ 'ਚ ਬੈਠ ਗਈ। "ਬਾਏ ਦਾ ਵੇ, ਮੈਂ ਤੇਰੇ ਲਈ ਨਾ ਇੱਕ ਕਿਤਾਬ ਲਿਆਇਆ ਸੀ। ਬਹੁਤ ਪਿਆਰੀ ਕਿਤਾਬ ਏ ਹੈਮਿੰਗਵੇ ਦੀ, ਅ ਫੇਅਰਵੈੱਲ ਟੂ ਆਰਮਜ਼," ਲੜਕੇ ਨੇ ਉਹਦੀ ਖਿੜਕੀ ਕੋਲ ਜਾ ਕਿਹਾ। "ਓਹ, ਫੇਅਰਵੈੱਲ ਟੂ ਆਰਮਜ਼, ਇਹ ਤਾਂ ਮੇਰੇ ਕੋਲ ਪਹਿਲਾਂ ਹੀ ਹੈ," ਉਹਨੇ ਥੋੜ੍ਹਾ ਉਤੇਜਿਤ ਹੁੰਦਿਆਂ ਕਿਹਾ। ਮੈਨੂੰ ਕਿਸੇ ਉਹ ਪਲਕ ਲਈ ਠਿਠਕੀ, ਜਿਵੇਂ ਕੁਝ ਕਹਿੰਦੀ ਕਹਿੰਦੀ ਰੁਕ ਗਈ ਹੋਵੇ। "ਮੈਨੂੰ ਕਿਸੇ ਪ੍ਰਾਈਜ਼ 'ਚ ਮਿਲੀ ਸੀ, ਪਰ ਐਨੀਵੇ thanks, ਬਹੁਤ ਵਧੀਆ ਕਿਤਾਬ ਏ।" ਉਹਦੀ ਬੱਸ ਚਲੀ ਗਈ ਤੇ ਰੌਲੇ ਤੇ ਬੰਦਿਆਂ ਨਾਲ ਭਿੰਨ ਭਿਨਾਉਂਦੇ ਬੱਸ ਸਟੈਂਡ ਤੇ ਲੜਕਾ ਇਕੱਲਾ ਰਹਿ ਗਿਆ। ਉਹਨੂੰ ਕਾਫੀ ਹੈਰਾਨੀ ਹੋਈ ਕਿ ਉਸ ਪਲ ਉਹਨੂੰ ਉਵੇਂ ਮਹਿਸੂਸ ਨਹੀਂ ਹੋਇਆ ਜਿਵੇਂ ਇਸ ਪਲ ਦਾ ਕਿਆਸ ਕਰ ਉਹ ਅਕਸਰ ਸੋਚਿਆ ਕਰਦਾ ਸੀ। ਸਗੋਂ ਓਨੀਂ ਪਲੀਂ ਉਹਨੂੰ ਬੇਤਰਤੀਤਵਾਂ ਚੰਗਾ ਲੱਗਾ ਕਿ ਹੁਣ ਉਹ ਆਜ਼ਾਦ ਸੀ। ਅੱਗੇ ਦੂਰ ਤੱਕ ਸਰਦੀਆਂ ਦੀਆਂ ਕੋਸੀਆਂ ਖੁੱਲ੍ਹੀਆਂ ਧੁੱਪਾਂ ਸਨ। ਪਰ ਉਦੋਂ ਉਹਨੂੰ ਇਹ ਨਹੀਂ ਸੀ ਪਤਾ ਕਿ ਇਹ ਭੁਲਾਵਾ ਲਮਹੇ ਨੇ, ਜਿਵੇਂ ਕਿਸੇ ਗੁੱਝੀ ਜਿਸਮਾਨੀ ਚੋਟ ਸਮੇਂ ਹੁੰਦਾ ਕਿ ਜ਼ਖ਼ਮ ਅਜੇ ਤਾਜ਼ਾ ਹੈ, ਅਸਲੀ ਪੀੜ ਤਾਂ ਬਾਅਦ ਵਿੱਚ ਹੋਏਗੀ, ਹੋਇਆ ਕਰੇਗੀ। ਉਦੋਂ ਉਹਨੂੰ ਇਹ ਵੀ ਪਤਾ ਨਹੀਂ ਸੀ ਕਿ ਇਸ ਜਨਮ ਵਿੱਚ ਇਹ ਉਹਦੇ ਨਾਲ ਉਹਦੀ ਆਖਰੀ ਮੁਲਾਕਾਤ ਸੀ।